ਸੋ ਮਾਰਨਿੰਗ ਹੋ ਚੁੱਕੀ ਹੈ ਦੂਸਰੇ ਦਿਨ ਦੀ ਤੇ ਹੁਣ ਅਸੀਂ ਹੈਗੇ ਆ ਡਲ ਲੇਕ, ਅਗਲੇ ਅਲੈਗਜ਼ੈਂਡਰਾ Houseboat. ਇਹ ਨੇ ਓਨਰ। ਵਿਊ ਦਿਖਾਣਾ ਇੱਕ Boat ਦਾ। ਇੱਧਰ ਰੂਮਸ ਨੇ ਸਾਹਮਣੇ, ਇਹ ਡਾਈਨਿੰਗ ਰੂਮ ਆ ਜਾਂਦਾ, ਇਹ ਲਿਵਿੰਗ ਰੂਮ ਆ ਜਾਂਦਾ।
ਸੋ ਅਸੀਂ ਹੁਣ Houseboat ਦੇ ਵਿੱਚੋਂ ਚੈੱਕ ਆਊਟ ਕਰ ਦਿੱਤਾ ਵਾ ਤੇ ਹੁਣ ਅਸੀਂ ਜਾ ਰਹੇ ਹਾਂ ਆਪਣੀ ਗੱਡੀ ਵੱਲ ਨੂੰ ਤੇ ਉੱਥੋਂ ਅਸੀਂ ਗੱਡੀ ਦੇ ਵਿੱਚ ਆਪਣਾ ਲਗੇਜ ਵਗੈਰਾ ਰੱਖ ਕੇ ਤੇ ਸ਼ਿਕਾਰਾ ਦੀ ਰਾਈਡ ਕਰਾਂਗੇ, ਜੋ ਕਿ ਸਾਰੇ ਆਪਣੀ ਡਲ ਲੇਕ ਦੀ ਹੋਏਗੀ ਤੇ ਤੁਹਾਨੂੰ ਦਿਖਾਵਾਂਗੇ ਸਾਰੀ ਡਲ ਲੇਕ।
ਤੇ ਹੁਣ ਅਸੀਂ ਇਹ ਇੱਕ ਸ਼ਿਕਾਰਾ ਹਾਇਰ ਕੀਤਾ ਵਾ, ਜੋ ਕਿ ਸਾਨੂੰ ਸਾਰੀ ਡਲ ਲੇਕ ਦੇ ਵਿੱਚ 2 ਤੋਂ 3 ਘੰਟੇ ਤੱਕ ਰਾਈਡ ਕਰਾਊਗਾ। ਮੀਨਸ ਵੈਸੇ ਚੋਇਸ ਤੁਹਾਡੀ ਆ, ਹੋਟਲ ਵਾਲੇ ਵੀ ਸੁਜੈਸਟ ਕਰਦੇ ਆ ਤੁਹਾਨੂੰ ਵੀ ਸਾਡੇ ਤੋਂ ਸ਼ਿਕਾਰਾ ਅਸੀਂ ਮੰਗਵਾ ਦਿੰਦੇ ਆ, ਬਟ ਉਹਨਾਂ ਦਾ ਵਿੱਚ ਕਮਿਸ਼ਨ ਹੁੰਦਾ। ਜਿਵੇਂ ਕਿ ਹੁਣ ਮੈਂ ਸ਼ਿਕਾਰਾ ਕੀਤਾ 700 ਰੁਪਏ ਦੇ ਵਿੱਚ ਅਨਲਿਮਟਿਡ ਰਾਈਡ, ਮਤਲਬ 2 ਤੋਂ 2.5 ਘੰਟੇ, ਬਟ ਉਹ ਮੈਨੂੰ ਦੇ ਰਹੇ ਸੀਗੇ 1.5 ਘੰਟੇ ਦੀ ਰਾਈਡ 2500 ਰੁਪਏ ਦੇ ਵਿੱਚ, ਮਤਲਬ 200-400 ਉਹਨਾਂ ਨੇ ਘਟਾ ਲੈਣਾ ਸੀਗਾ।
ਤੇ ਡਲ ਲੇਕ ਦੀ ਜਿਹੜੀ ਸੀਗੀ ਆਪਣੀ ਆਪਾਂ ਬੋਟਿੰਗ
ਬਹਿ ਕੇ ਬਹਿ ਕੇ।
ਤੇ ਇਹ ਫਰਕ ਆ ਮਤਲਬ ਆਪ ਤੇ ਹੋਟਲ ਰਾਹੀਂ, Houseboat ਵਾਲਿਆਂ ਰਾਹੀਂ ਸ਼ਿਕਾਰਾ ਕਰਨ ਦੇ ਵਿੱਚ।
ਕਰਨੀ ਸੀ, ਉਹ ਹੋ ਗਈ ਹੈ ਸ਼ੁਰੂ ਤੇ ਉਹ ਬਹਿ ਕੇ ਬਹਿ ਕੇ।
ਤੇ ਇਸ ਤੋਂ ਬਾਅਦ ਸ਼ਿਕਾਰੇ ਦੀ ਰਾਈਡ ਦੇ ਵਿੱਚ ਤੁਹਾਨੂੰ ਹੁਣ ਦਿਖਾਉਂਦੇ ਆ, ਮਤਲਬ ਹਰ ਚੀਜ਼ ਪ੍ਰੋਵਾਈਡ ਹੋ ਜਾਂਦੀ ਹੈ ਆਪਾਂ ਨੂੰ ਸ਼ਿਕਾਰੇ ਦੇ ਵਿੱਚ ਹੀ, ਖਾਣ ਪੀਣ ਤੋਂ ਲੈ ਕੇ ਕੱਪੜੇ, ਸਾਰੀ ਮਾਰਕੀਟ ਹੁਣ ਤੁਹਾਨੂੰ ਇਹ ਦਿਖਾਵਾਂਗੇ ਆਪਾਂ ਅੱਗੇ। ਤੇ ਸਾਡਾ ਛੋਟਾ
यहाँ का फेमस टी है कश्मीरी कावा सर, काजू बादाम डाल के केसर हनी शहद वाला।
नहीं, अभी तो नहीं है। पीना कावा?
ਕਾਵਾ।
कावा कितने का है?
ਰੁਕੋ।
ज़्यादा नहीं है, 1 लाख रुपए में एक।
और ये 1 लाख वाला कावा भी है।
कितने दो का बनाएगा सर?
नहीं, एक कप पहले बना दो, हम देखते हैं।
ओके सर,
कितने में कप है ये?
60 रुपये,
है?
ਹਾਂ।
60 रुपए।
का 60 रुपए का कावा?
ਹਾਂ,
60 वाला तो नहीं होता यार, है?
ये पूरा मसाला वाला है ना, शाही कहवा ये
नहीं, सुबह तो हमको पिला के गया है 20 रुपए में।
20 रुपए का कहवा नहीं है सर,
वो कौन सा था फिर?
वो शक्कर वाला होगा, ये शहद वाला है।
<laughs> यार नहीं नहीं, हमको तो वही वाला बढ़िया लगा।
ਸ਼ਾਇਦ 40 ਰੁਪਏ ਦਾ ਹੈ।
शहद वाला 60 में आपको 50 है।
वही वही पिला दो।
ये फ्रिज मैग्नेट बहुत अच्छा है हमारे पास, देखो 100 रुपए का दो है। ये देखो मैडम, वो नहीं करेगा आपके हाथ से।
ਪੀਣਾ ਨਹੀਂ ਤੁਸੀਂ?
बाबू बूम बूम। ਇਹ ਕਾਫੀ ਪੁਰਾਣੀ ਬੋਟਸ ਨੇ, ਮਤਲਬ ਜਿਵੇਂ Houseboat ਨੇ ਜਿਹੜੀਆਂ 40 ਤੋਂ 50 ਸਾਲ ਪੁਰਾਣੀਆਂ ਨੇ ਤੇ ਹੁਣ ਇਹਨਾਂ ਦੀ ਕੀਮਤ ਕਰੋੜਾਂ ਦੇ ਵਿੱਚ ਆ, because ਲੱਕੜ ਵਗੈਰਾ ਬਹੁਤ ਮਹਿੰਗੀ ਹੋ ਗਈ ਆ।
ਹੋਰ ਪੀਣਾ।
ਜੇ ਅੱਜ ਇਹ ਕੋਈ ਬਣਾਉਣੀ ਹੋਵੇ ਤਾਂ ਮਤਲਬ 2 ਤੋਂ 3 ਕਰੋੜ ਦਾ ਬਜਟ ਆ ਇਹਦਾ।
ਇਹ 'ਚ ਰੱਖ ਦੇ ਬਸ, ਥੱਕ ਗਈ ਇਹਦੇ 'ਚ।
ਔਰ ਹੁਣ ਤਾਂ ਵੈਸੇ ਨਿਊ ਕੋਈ ਲਾਇਸੈਂਸ ਵੀ ਨਹੀਂ ਮਿਲਦਾ ਕਿਸੇ ਨੂੰ, ਪੁਰਾਣੀ ਜੋ ਬੋਟਸ ਵਗੈਰਾ ਬਣੀਆਂ ਹੋਈਆਂ ਨੇ ਉਹੀ ਚੱਲ ਰਹੀਆਂ ਨੇ। ਇਹ ਦਾਦਾ ਪੜਦਾਦਿਆਂ ਦਾ ਬਿਜ਼ਨਸ ਹੈ ਇਹਨਾਂ ਦਾ।
ਸਮਾਨ ਲੈ ਕੇ ਆਉਣਗੇ ਇੱਥੇ ਖਾਣਾ।
ਤੇ ਡਲ ਲੇਕ ਦੇ ਵਿੱਚ SBI ਵੱਲੋਂ ਇੱਕ ਨਵਾਂ ਕੰਮ ਕੀਤਾ ਇਹਨਾਂ ਨੇ, ਇੱਕ ਫਲੋਟਿੰਗ ATM ਬਣਾਇਆ ਵਾ, ਮਤਲਬ ਟੂਰਿਸਟ ਲਈ ਫੈਸਿਲਿਟੀ ਆ ਇਹ ਇੱਕ।
ਨਾ, ਕੂੜਾ ਨਹੀਂ ਸਿੱਟੀ ਦਾ ਲੇਕ।
ਤੇ ਇਹ ਸਾਡਾ ਹੈਗਾ ਮਸਤ ਮੌਲਾ ਸਾਥੀ, ਇਹ ਸਾਡਾ ਹਰੇਕ ਕੰਮ 'ਚ ਸਾਥ ਦਿੰਦਾ ਤੇ ਸਾਡਾ ਜਾਣੀ ਕਿ ਜਾਂ ਐਂ ਵੀ ਕਹਿ ਸਕਦੇ ਹਾਂ ਸ਼ਾਰਟਕਟ ਕਿ ਹਰੇਕ ਕੰਮ ਖਰਾਬ ਕਰਨ 'ਚ ਸਾਥ ਦਿੰਦਾ। ਤੇ ਇੱਕ ਹੋਰ ਸ਼ਾਪਿੰਗ Boat ਸਾਡੇ ਕੋਲ ਪਹੁੰਚ ਚੁੱਕੀ ਹੈ ਤੇ ਜਿਵੇਂ ਕਿ ਪਰ ਸਾਨੂੰ ਕੋਈ ਖਾਸ ਚੀਜ਼ ਲੱਗੀ ਨਹੀਂ ਸਾਡੇ ਸ਼ਾਪ ਕਰਨ ਵਾਲੀ।
ਬਹੁਤ ਵਧੀਆ ਵਧੀਆ ਮਤਲਬ ਇਹਨਾਂ ਨੇ ਬੋਟਸ ਵਗੈਰਾ ਦੀ ਕੀਤੀ ਹੋਈ ਆਪਣੀ ਡੈਕੋਰੇਸ਼ਨ। ਇਹ ਹੈਗੀ ਆ ਸੀ ਹੌਕ, ਨਾਲ ਗਾਰਡਨ ਬਣਾਏ ਹੋਏ ਆ ਛੋਟੇ ਛੋਟੇ, ਨਾਲ ਲਿਟਲ ਸਨਫਲਾਵਰ। ਗੁੱਗੂ ਐ ਨਾ ਤੁਰ ਪੁੱਤ।
ਤੇ ਹੁਣ ਆਪਾਂ ਗੋਲਡਨ ਲੇਕ ਵੱਲ ਜਾ ਰਹੇ ਹਾਂ ਤੇ ਰਾਸਤੇ ਦੇ ਵਿੱਚ ਇਹ ਤੁਹਾਨੂੰ ਇੱਕ ਪੋਜੀਸ਼ਨ ਦਿਖਾਉਂਦੇ ਹਾਂ। ਇਹ ਲੋਕਲ ਲੋਕ ਜੋ ਨੇ ਉਹਨਾਂ ਦੀ ਰੈਜ਼ੀਡੈਂਸ ਆ ਤੇ ਕੁਛ ਆ ਦੇਖੋ ਬਹੁਤ ਵਧੀਆ ਬੋਟਸ ਨੇ।
ਹਾਂ, ਉੱਪਰ ਹੈ ਗੋਲਡਨ ਲੇਕ। ਸ਼ੂਟਿੰਗ ਵਗੈਰਾ ਸਾਰੀਆਂ ਇੱਥੇ ਹੀ ਹੁੰਦੀਆਂ ਨੇ ਮੂਵੀਜ਼ ਵਗੈਰਾ ਦੀਆਂ, ਇਸ ਡਲ ਲੇਕ ਦੇ ਪਾਰਟ ਦੇ ਵਿੱਚ।
ਤੇ ਇੱਕ Boat ਦੇ ਵਿੱਚ ਜਵੈਲਰੀ ਦੀ ਦੁਕਾਨ ਆ, ਜਿਵੇਂ ਕਿ ਆਮ ਇੱਥੇ ਦੀ ਕਸ਼ਮੀਰੀ ਜਵੈਲਰੀ ਜਾਂ ਨਗਾ ਵਗੈਰਾ ਵਾਲੀ ਜਵੈਲਰੀ।
ਗੁਲਫਾਮ ਗੈਸਟ ਹਾਊਸ, ਇਹ ਮਤਲਬ ਦੂਰਦਰਸ਼ਨ ਤੇ ਸੀਰੀਅਲ ਆਉਂਦਾ ਸੀਗਾ 1982 ਦੇ ਵਿੱਚ, ਗੁਲ ਗੁਲਸ਼ਨ ਗੁਲਫਾਮ, ਉਹਦੇ ਵਿੱਚ ਇਹਦੀ ਸ਼ੂਟਿੰਗ ਦੇ ਵਿੱਚ ਇਹ ਸੀਗਾ। ਫਲੋਟਿੰਗ ਪੋਸਟ ਆਫਿਸ
ਪਾਪਾ, ਮੈਂ ਪਿੱਛੇ ਵੇ।
ਇਹ ਰਿਹਾ।
ਉਹ ਵਾਲਾ।
ਡਲ ਲੇਕ ਦੇ ਅੰਦਰ ਇਹ ਬਣਿਆ ਹੋਇਆ ਨੇਹਰੂ ਪਾਰਕ, ਵਿੱਚੋਂ ਵਿੱਚ ਆ ਮਤਲਬ ਡਲ ਲੇਕ ਦੇ। ਇੱਥੇ ਸਪੀਡ ਬੋਟਸ ਵਗੈਰਾ, ਹੋਰ ਅੰਦਰ ਪਾਰਕ ਤੇ ਕੈਫੇਟੇਰੀਆ ਬਣਿਆ ਵਾ।
ਸ਼ੂਜ਼ ਪਾ ਲਾ।
ਅੰਦਰ ਜਾ ਕੇ ਦਿਖਾਉਂਦੇ ਆ ਬਾਕੀ ਦੀ ਲੋਕੇਸ਼ਨ। ਸੋ ਨੇਹਰੂ ਪਾਰਕ ਦੇ ਅੰਦਰ ਦਾ ਵਿਊ ਦਿਖਾ ਰਹੇ ਆ। ਛੋਟਾ ਵਾ ਪਾਰਕ, ਬਟ ਅੰਦਰੋਂ ਅੰਦਰ ਹੀ ਹੈ ਕੈਫੇਟੇਰੀਆ। ਅੱਜ ਇੱਕ ਮੌਕ ਐਕਸਰਸਾਈਜ਼ ਫਲੱਡ ਚੱਲ ਰਿਹਾ ਵਾ, ਫਲੱਡ ਦੇ ਉੱਤੇ ਜਿਹੜਾ ਮੌਕ ਟੈਸਟ ਚੱਲ ਰਿਹਾ ਵਾ। ਨੇਹਰੂ ਪਾਰਕ ਦਾ ਇੱਕ ਵਿਊ ਉੱਪਰੋਂ ਥੋੜਾ। ਨੇਹਰੂ ਪਾਰਕ, ਡਲ ਲੇਕ ਆ ਗਈ ਮਗਰ, ਉੱਪਰ ਸ਼ੰਕਰਾਚਾਰਿਆ ਮੰਦਿਰ ਆ ਗਿਆ ਇਸ ਪੁਆਇੰਟ ਦੇ ਉੱਤੇ। ਤੇ ਇੱਧਰ ਸਾਰੀ Houseboat ਵਗੈਰਾ ਨੇ। ਨੇਹਰੂ ਪਾਰਕ ਤੋਂ ਬਾਅਦ ਹੁਣ ਆਪਾਂ ਚੱਲੇ ਆ ਮਾਰਕੀਟ ਡਲ ਲੇਕ ਦੇ ਅੰਦਰ। ਡਲ ਲੇਕ ਦੇ ਅੰਦਰ ਕਾਫੀ ਵੱਡੀ ਮਾਰਕੀਟ ਆ, ਜਿਵੇਂ ਕਿ ਸਾਨੂੰ ਦੱਸਿਆ ਹੁਣ ਇਹਨਾਂ ਨੇ। ਤੇ ਇਹਦੇ ਵਿੱਚ ਕੱਪੜੇ ਤੇ ਗਰੋਸਰੀ ਵਗੈਰਾ ਜਾਂ ਇੱਥੋਂ ਦੇ ਡਰਾਈ ਫਰੂਟ, ਵੂਡਨ ਦਾ ਸਮਾਨ, ਜਵੈਲਰੀ, ਸਾਰੀਆਂ ਸ਼ਾਪਸ ਨੇ ਤੇ ਕੁਛ Houseboat ਵਗੈਰਾ ਵੀ ਨੇ।
ਜਿਵੇਂ ਕਿ ਇੱਥੇ ਲੇਕ ਦੇ ਵਿੱਚ ਮਾਰਕੀਟ ਬਣੀ ਹੋਈ ਆ ਡਲ ਲੇਕ ਦੇ ਵਿੱਚ, ਇਸੇ ਤਰ੍ਹਾਂ ਦੀ ਹੀ ਸੇਮ ਪੋਜੀਸ਼ਨ ਦੇ ਵਿੱਚ ਮਲੇਸ਼ੀਆ ਦੇ ਵਿੱਚ ਮਾਰਕੀਟ ਆ ਇੱਕ, ਤੇ ਉਸ ਤੋਂ ਬਾਅਦ ਦੂਸਰੀ ਇੰਡੀਆ ਦੇ ਵਿੱਚ।
ਠੀਕ ਹੈ, ਅੱਛਾ,
ਇਹ ਦੋ ਇੱਕੋ ਤਰ੍ਹਾਂ ਦੀਆਂ ਮਾਰਕੀਟਾਂ ਨੇ ਸੇਮ।
ਸਭ ਮਿਲ ਜਾਏਗਾ।
ਉੱਥੇ ਵੀ ਇਦਾਂ ਹੀ ਸ਼ਾਪਸ ਵਗੈਰਾ ਬਣੀਆਂ ਹੋਈਆਂ ਨੇ ਤੇ ਜਿੱਥੇ ਆਪਾਂ ਹਰੇਕ ਚੀਜ਼ ਆਪਣੀ ਲੋੜ ਦੀ ਲੈ ਸਕਦੇ ਹਾਂ।
ਤੇ ਹੁਣ ਮਾਰਕੀਟ 'ਚ ਐਂਟਰੀ ਹੋ ਗਈ ਆ ਤੇ ਇਹ ਸ਼ਾਪ ਸ਼ੁਰੂ ਹੋ ਗਈਆਂ ਨੇ, ਮੁਗਲ ਕ੍ਰੀਏਸ਼ਨਸ।
ਅਜੂਬਾ ਹੀ ਆ। ਮੇਨ ਜੋ ਲੱਕੜੀ ਲੱਗੀ ਹੋਈ ਹੈ, ਇਹ ਇਸ ਤਰ੍ਹਾਂ ਦੀ ਹੈ ਵੀ ਇਹਨੂੰ ਕੁਛ ਨਹੀਂ। ਤੇ ਹੁਣ ਅਸੀਂ ਮਾਰਕੀਟ ਵਿੱਚ ਕੁਛ ਥੋੜ੍ਹੇ ਬਹੁਤੇ ਕੱਪੜੇ ਵਗੈਰਾ ਦੇਖੇ ਤੇ ਹੁਣ ਆਪਾਂ ਦੇਖਦੇ ਹਾਂ ਜਿਹੜੀ ਅੱਗੇ ਇੱਥੋਂ ਦੀ ਐਗਜ਼ਿਟ ਪੁਆਇੰਟ ਨੇ ਉਹ, ਤੇ ਕੁਛ ਖਾਣ ਪੀਣ ਦਾ ਵੀ ਦੇਖਦੇ ਹਾਂ। ਵਧੀਆ, ਬਹੁਤ ਇੰਜੋਏ ਹੋ ਰਿਹਾ ਵਾ। ਛੋਟੂ ਨੂੰ ਥੋੜ੍ਹਾ ਵਧੀਆ ਨਹੀਂ ਲੱਗ ਰਿਹਾ, ਇਹ ਖਾਣ ਪੀਣ ਨੂੰ ਥੋੜ੍ਹਾ ਫੀਲ ਕਰ ਰਿਹਾ। ਕੀ ਲੈਣਾ ਦੱਸ ਅੰਕਲ ਨੂੰ। ਅੱਛਾ,
खाने वाला तो मिला नहीं। ਨੋਵਲਟੀ।
ਤੇ ਇਹ ਮਾਰਕੀਟ ਦਾ ਐਗਜ਼ਿਟ ਪੁਆਇੰਟ ਆ ਗਿਆ ਤੇ ਇੱਥੇ ਮਾਰਕੀਟ ਹੁੰਦੀ ਹੈ ਖਤਮ।
ਉੱਥੇ ਹੋਊ।
ਬਾਕੀ ਇੱਥੋਂ ਦੀ ਲਾਈਫ ਵਾਕਈ ਬਹੁਤ ਹੀ ਮਤਲਬ ਇੰਟਰਸਟਿੰਗ ਆ, ਰੋਜ਼ ਨਵਾਂ ਕੁਛ ਨਾ ਕੁਛ। ਮੈਂ ਸੋਚਦਾ ਜਦੋਂ ਥੋੜ੍ਹਾ ਬਹੁਤਾ ਪਾਣੀ ਚੜ੍ਹਦਾ, ਮਤਲਬ ਇਹਨਾਂ ਦੀ ਲਾਈਫ ਕਿੰਨੀ ਕ੍ਰਿਟੀਕਲ ਹੋ ਜਾਂਦੀ ਹੋਣੀ ਹੈ।
ਤੇ ਹੁਣ ਆਏ ਹਾਂ ਅਸੀਂ ਇੱਕ ਛੋਟੇ ਜਿਹੇ ਫਲੋਟਿੰਗ ਰੈਸਟੋਰੈਂਟ 'ਤੇ, ਭੱਟ ਸਟੋਰ ਹੈ ਇਹਨਾਂ ਦਾ ਨਾਮ। ਤੇ ਸਾਨੂੰ ਇਹਨਾਂ ਨੇ ਮਤਲਬ ਸਾਡੇ ਸ਼ਿਕਾਰੇ ਵਾਲਿਆਂ ਨੇ ਦੱਸਿਆ ਕਿ ਇਹਨਾਂ ਦੀ ਫੂਡ ਕੁਆਲਿਟੀ ਬਹੁਤ ਵਧੀਆ। ਤੇ ਵਾਕਈ ਸਹੀ ਗੱਲ ਆ, ਸਾਨੂੰ ਪਾਸਤਾ ਅਸੀਂ ਵੇਖਿਆ, ਵਾਕਈ ਦੇਖਣ 'ਚ ਹੀ ਬਹੁਤ ਵਧੀਆ ਵਾ ਤੇ ਟੇਸਟ ਕੀਤਾ ਇੱਕ ਚਮਚ, ਬਹੁਤ ਹੀ ਟੇਸਟੀ ਆ।
ਫਾਈਨਲੀ ਸਾਡਾ ਪਾਸਤਾ ਮਿਲ ਗਿਆ ਵਾ। ਉਹ ਬਹਿ ਜੀ, ਖਾ ਤਾਂ ਲੈ ਪਹਿਲਾਂ।
ਪਾਸਤਾ ਖਾਣ ਤੋਂ ਬਾਅਦ ਤੇ ਬਾਕੀ ਥੋੜ੍ਹੀ ਬਹੁਤੀ ਸ਼ਾਪਿੰਗ ਕਰਨ ਤੋਂ ਬਾਅਦ ਸਾਡੀ ਰਾਈਡ ਹੋਣ ਲੱਗੀ ਆ ਖਤਮ ਤੇ ਹੁਣ ਅਸੀਂ ਜਾਵਾਂਗੇ ਸ਼ਾਲੀਮਾਰ ਬਾਗ, ਮਿਲਦੇ ਹਾਂ ਉੱਥੇ।
ਤੇ ਹੁਣ ਅਸੀਂ ਪਹੁੰਚੇ ਸ਼ਾਲੀਮਾਰ ਬਾਗ, ਤੇ ਸ਼ਾਲੀਮਾਰ ਬਾਗ ਦੇ ਬਿਲਕੁਲ ਇਹ ਹੈਗੀ ਐਂਟਰੀ ਸ਼ਾਲੀਮਾਰ ਬਾਗ ਦੀ। ਪਹਿਲਾਂ ਲਗਾਈ ਅਸੀਂ ਪਾਰਕਿੰਗ, ਇੱਕ ਮਿੰਟ। ਤੇ ਹੁਣ ਸ਼ਾਲੀਮਾਰ ਬਾਗ ਦੀ ਐਂਟਰੀ। ਅੱਜ ਹਜੇ ਆਮ ਦਿਨ ਆ ਤਾਂ ਵੀ ਮਤਲਬ ਪੂਰਾ ਰਸ਼ ਆ, because ਇੱਕ ਤਾਂ ਛੁੱਟੀਆਂ ਨੇ, ਸ਼ਾਇਦ ਮੇਰੇ ਖਿਆਲ ਨਾਲ ਇੱਥੋਂ ਦੇ ਲੋਕਲ ਸਕੂਲਸ ਨੂੰ ਛੁੱਟੀਆਂ ਨਹੀਂ ਹੈਗੀਆਂ। ਇਹ ਨਵਾਂ ਸਟਰਕਚਰ ਬਣ ਰਿਹਾ ਇੱਕ ਇੱਥੇ, ਥੋੜ੍ਹਾ ਚੇਂਜ ਕਰਕੇ ਰੈਨੋਵੇਟ ਕਰ ਰਹੇ ਨੇ। ਵਿਊ ਦੇਖੋ ਇੱਕ ਵਾਰ ਚੈੱਕ ਕਰੋ। ਹੋਰ ਐਕਸਟਰਾ ਐਕਸਟਰਾ ਕਈ ਚੀਜ਼ਾਂ। ਅੱਜ ਕੋਈ ਸਕੂਲ ਦੇ ਸ਼ਾਇਦ ਇਹਨਾਂ ਦੇ ਲੈ ਕੇ ਆਏ ਨੇ, ਕਾਫੀ ਸਕੂਲ ਆਏ ਹੋਏ ਨੇ। ਤੇ ਸ਼ਾਲੀਮਾਰ ਬਾਗ ਦੇ ਵਿੱਚ ਇੱਕ ਹੋਰ ਲੁੱਕ ਦਿਖਾਉਂਦੇ ਹਾਂ।
ਸ਼ਾਲੀਮਾਰ ਬਾਗ ਦੇ ਵਿੱਚ ਅਡਲਟ ਦੀ ਐਂਟਰੀ ਦੇ ਉੱਤੇ 25 ਰੁਪਏ ਦੀ ਟਿਕਟ ਆ ਤੇ ਬੱਚਿਆਂ ਦੀ ਕੋਈ ਟਿਕਟ ਨਹੀਂ ਹੈਗੀ। ਤੇ ਬਹੁਤ ਸੋਹਣੀ, ਮਤਲਬ ਇਹ ਵੀ ਇਹਦੀ ਮੇਨਟੇਨੈਂਸ ਦੇ ਉੱਤੇ ਹੀ ਖਰਚ ਕਰਦੇ ਆ।
ਸ਼੍ਰੀਨਗਰ ਦੇ ਵਿੱਚ ਅਸੀਂ ਆਪਣੀਆਂ ਇੱਕ ਦੋ ਲੋਕੇਸ਼ਨਾਂ ਜੋ ਦੇਖਣੀਆਂ ਸੀ ਦੇਖੀਆਂ ਤੇ ਹੁਣ ਅਸੀਂ ਆਪਣੇ ਸਫ਼ਰ ਦੇ ਦੂਸਰੇ ਦਿਨ ਦੇ ਵਿੱਚ ਅੱਗੇ ਚੱਲ ਪਏ ਹਾਂ Sonamarg ਵੱਲ। Sonamarg ਇੱਥੋਂ ਹੈਗਾ ਆਈਡੀਆ 70 ਤੋਂ 80 ਕਿਲੋਮੀਟਰ ਤੇ ਇਹ ਅਸੀਂ ਹੁਣ ਰੋਡ ਲਈ ਆ, ਮਤਲਬ ਜਾਮਾ ਮਸਜਿਦ ਵਾਲੀ। ਤੇ ਇੱਥੋਂ ਮੌਸਮ ਵੀ ਵਧੀਆ ਲੱਗ ਰਿਹਾ ਵਾ। ਅੱਗੇ ਮੈਨੂੰ ਕਿਸੇ ਨੇ ਦੱਸਿਆ ਵੀ ਥੋੜੀ ਬਾਰਿਸ਼ ਵੀ ਹੋ ਰਹੀ ਆ ਤੇ ਬਾਕੀ ਦੇਖਦੇ ਆ ਅੱਗੇ ਰਸਤਾ ਕਿਸ ਤਰ੍ਹਾਂ ਦਾ। ਇਹ ਸਾਰਾ ਰਸਤਾ ਥੋੜਾ
ਸ਼੍ਰੀਨਗਰ ਤੋਂ Sonamarg ਜਦੋਂ ਆਪਾਂ ਜਾਂਦੇ ਆ ਜਾਂ ਲੇਹ ਹਾਈਵੇ, ਇਹ ਲੇਹ ਹਾਈਵੇ ਹੈ ਇਸ ਟਾਈਮ ਤੁਸੀਂ ਦੇਖ ਰਹੇ ਹੋ। ਤਕਰੀਬਨ 30 ਕਿਲੋਮੀਟਰ ਹੋ ਗਏ ਸਾਨੂੰ ਇਸੇ ਰੋਡ ਦੇ ਉੱਤੇ ਤੇ ਇਹ ਸਾਰਾ ਇਦਾਂ ਹੀ ਆ ਆਬਾਦੀ ਦੇ ਵਿੱਚੋਂ, ਰਿਹਾਇਸ਼ੀ ਦੇ ਵਿੱਚੋਂ। ਹੋ ਸਕਦਾ ਅੱਗੇ ਆਉਣ ਵਾਲੇ ਟਾਈਮ 'ਚ ਥੋੜਾ ਅਪਡੇਟ ਹੋਵੇ, ਪਰ ਹਜੇ ਫਿਲਹਾਲ ਬੜਾ ਦਿੱਕਤ ਵਾਲਾ ਸਫ਼ਰ ਆ ਇਹ ਇੰਨਾ।
Sonamarg ਰਹਿ ਗਿਆ ਸਾਨੂੰ ਆਈਡੀਆ 20 ਕੁ ਕਿਲੋਮੀਟਰ ਤੇ ਅਸੀਂ ਇੱਥੇ ਥੋੜਾ ਹਲਕਾ ਫੁਲਕਾ ਸਨੈਕਸ ਲਿਆ, ਪਕੌੜੇ, ਤੇ ਉਸ ਤੋਂ ਬਾਅਦ ਆ ਭੇਡ ਸ਼੍ਰੀ ਨੇ ਸਾਡਾ ਰਸਤਾ ਰੋਕ ਲਿਆ ਵਾ ਤੇ ਕਾਫੀ ਟਾਈਮ ਤੋਂ ਇਹਨਾਂ ਨੇ ਇੱਦਾਂ ਹੀ ਸਾਡੇ ਮੂਹਰੇ ਅੱਗੇ ਅੱਗੇ ਕਾਫੀ ਗੱਡੀਆਂ ਨੂੰ ਰੋਕ ਕੇ ਹੌਲੀ ਹੌਲੀ ਜਾ ਰਹੇ ਆ। ਸਾਡੇ ਪਿੱਛੇ ਵੀ ਕਾਫੀ ਲਾਈਨ ਆ ਗੱਡੀਆਂ ਦੀ ਤੇ ਇਹ ਸਾਨੂੰ ਰਸਤਾ ਦੇਣਗੀਆਂ ਜਦੋਂ ਇਹਨਾਂ ਲਈ ਕੋਈ ਖੁੱਲੀ ਜਗ੍ਹਾ ਮਿਲੀ, ਕਿਉਂਕਿ ਕਾਫੀ ਕੁਆਂਟਿਟੀ ਦੇ ਵਿੱਚ ਇਹ ਅੱਗੇ ਜਾ ਰਹੀਆਂ ਨੇ, ਮਤਲਬ ਕਾਫੀ ਇਹਨਾਂ ਦੀ ਹੈਗੀ ਆ ਗਿਣਤੀ। ਤੇ ਦੇਖਦੇ ਹਾਂ ਕੀ ਬਣਦਾ ਇਹਨਾਂ ਦਾ, ਅੱਗੇ ਕਿੱਥੇ ਰਸਤਾ ਮਿਲਦਾ।
ਫਾਈਨਲੀ ਹੁਣ ਅਸੀਂ Sonamarg ਪਹੁੰਚ ਚੁੱਕੇ ਹਾਂ ਤੇ ਇਹ ਆ ਕਾਫੀ ਫੇਮਸ ਮਤਲਬ ਪੁਲ ਬ੍ਰਿਜ Sonamarg ਦੇ ਬਾਹਰ 1 ਕਿਲੋਮੀਟਰ ਪਹਿਲਾਂ। ਕਾਫੀ ਮਤਲਬ ਟੂਰਿਸਟ ਦੀ ਤੁਸੀਂ ਪਿਕਸ ਵਗੈਰਾ ਵੀ ਇੱਥੇ ਦੇਖੀਆਂ ਹੋਣਗੀਆਂ। ਤੇ ਹੁਣ ਬਸ ਆਪਾਂ ਫਟਾਫਟ ਇੱਥੇ ਰੂਮ ਲੱਭਦੇ ਹਾਂ, ਦੇਖਦੇ ਹਾਂ ਕੋਈ ਆਪਣੇ ਬਜਟ ਦੇ ਵਿੱਚ ਕਿਹੜਾ ਰੂਮ ਮਿਲਦਾ ਵਾ ਤੇ ਦਿਖਾਉਂਦੇ ਹਾਂ ਤੁਹਾਨੂੰ ਛੇਤੀ।
Sonamarg ਦੇ ਵਿੱਚ ਇਹ ਹੈਗੀ ਆ ਇਹਨਾਂ ਦੀ ਮਾਰਕੀਟ। ਤੇ ਫਾਈਨਲੀ ਹੁਣ ਮੈਂ ਤੁਹਾਨੂੰ ਆਪਣੇ Sonamarg ਜਿਹੜੀ ਸਟੇ ਆ ਉਹ ਦਿਖਾਣਾ ਵਾ ਤੇ ਉਸ ਤੋਂ ਪਹਿਲਾਂ ਇੱਕ ਤੁਹਾਨੂੰ ਦਿਖਾਣਾ, ਇਹ ਵਿਊ ਹੈਗਾ ਵਾ Sonamarg ਤੋਂ ਜਦੋਂ ਆਪਾਂ ਜ਼ੋਜ਼ੀਲਾ ਲਦਾਖ ਨੂੰ ਜਾਂਦੇ ਆ ਤਾਂ ਉਹਦਾ ਇੱਕ ਵਿਊ ਆ। ਆ ਉੱਪਰ ਸਨੋ ਦੀਆਂ ਪਹਾੜੀਆਂ। ਇਹ ਹੈਗਾ ਸਾਡਾ ਹੋਟਲ, ਹੋਟਲ ਬੇਰਾਜ਼।
ਲੋਕੇਸ਼ਨ ਬਹੁਤ ਅੱਛੀ ਹੈ ਇਹਦੀ। ਸਵੇਰੇ ਵਿਊ ਦਿਖਾਊਂਗਾ ਮੈਂ ਤੁਹਾਨੂੰ।
ਹੋਟਲ ਦੀ ਸਾਡੀ ਬੈਕ ਸਾਈਡ ਦੇ ਉੱਤੇ ਰਿਵਰ ਵਿਊ ਆ ਤੇ ਮਿਲਦੇ ਆ ਹੁਣ ਆਪਾਂ ਕੱਲ। ਬਾਕੀ ਅੱਜ ਲਈ ਗੁੱਡ ਨਾਈਟ।